ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਾਂਗੇ, ਉਹ ਇਹ ਗੱਲਬਾਤ ਕਰਾਂਗੇ ਕਿ 10-15 ਮੁਰਗੀਆਂ ਆਪਾਂ ਕਿਸ ਤਰ੍ਹਾਂ ਫ੍ਰੀ ਪਾਲ ਸਕਦੇ ਹਾਂ, ਉਹਨਾਂ ਤੇ ਕੋਈ ਖਰਚਾ ਨਹੀਂ ਆਊਗਾ। ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਪ੍ਰੋਪਰ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ, ਤਾਂ ਜੋ ਤੁਸੀਂ ਪੂਰੀ ਗੱਲਬਾਤ ਸਮਝ ਜਾਓ। ਸੋ ਸਕਿੱਪ ਕਰਕੇ ਨਾ ਦੋਸਤੋ ਦੇਖਿਓ, ਪੂਰੀ ਦੇਖਿਓ, ਆਪਾਂ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਵਾਂਗੇ। ਜਿਸ ਤਰ੍ਹਾਂ ਦੋਸਤੋ ਆਪਾਂ ਘਰੇ ਆਂਡੇ ਖਾਣ ਵਾਸਤੇ 10, 15, 20 ਮੁਰਗੀਆਂ ਆਪਾਂ ਰੱਖ ਲੈਂਦੇ ਹਾਂ। ਜਦੋਂ ਆਪਾਂ 10-20 ਮੁਰਗੀਆਂ ਦੋਸਤੋ ਰੱਖ ਲਈਆਂ, ਆਪਣਾ ਸਵਾਲ ਇਹੀ ਹੁੰਦਾ ਕਿ ਇਹਨਾਂ ਤੇ ਫੀਡ ਦਾ ਖਰਚਾ ਜਾਂ ਖਰਚਾ ਕਿੰਨਾ ਆਊਗਾ ਦੂਸਰਾ। ਸੋ ਆਪਾਂ 10-20 ਮੁਰਗੀਆਂ ਨੂੰ ਤਾਂ ਆਪਾਂ ਬਿਲਕੁਲ ਹੀ ਫ੍ਰੀ ਪਾਲ ਸਕਦੇ ਹਾਂ। ਉਹ ਕਿਵੇਂ ਪਾਲ ਸਕਦੇ ਹਾਂ ਦੋਸਤੋ? ਉਹ ਇਸ ਤਰ੍ਹਾਂ ਪਾਲ ਸਕਦੇ ਹਾਂ, ਜੇਕਰ ਆਪਣੇ ਰੂੜੀ ਆ ਘਰ ਦੇ ਕੋਲ ਜਾਂ ਆਪਣਾ ਘਰ ਖੇਤਾਂ 'ਚ ਆ, ਤਾਂ ਇਹਨਾਂ ਨੂੰ ਸਾਰਾ ਦਿਨ ਆਪਾਂ ਖੁੱਲ੍ਹੇ 'ਚ ਰੱਖੋ। ਪਰ ਇੱਕ ਸ਼ਰਤ ਆ ਕਿ ਉੱਥੇ ਜਿਹੜਾ ਬਾਹਰ ਕੋਈ ਜੰਗਲੀ ਜਾਨਵਰ, ਕੁੱਤਾ, ਬਿੱਲੀ ਉਹ ਨਾ ਆਉਂਦਾ ਹੋਵੇ, ਉਹ ਇਹਨਾਂ ਦਾ ਨੁਕਸਾਨ ਨਾ ਕਰਦੇ। ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਜੇਕਰ ਉੱਥੇ ਕੋਈ ਜੰਗਲੀ ਜਾਨਵਰ ਨਹੀਂ ਆਉਂਦਾ, ਕੁੱਤਾ, ਬਿੱਲੀ ਕੁਛ ਵੀ, ਤਾਂ ਆਪਾਂ ਉੱਥੇ ਇਹਨਾਂ ਨੂੰ ਸਾਰਾ ਦਿਨ ਫ੍ਰੀ ਰੇਂਜ 'ਚ ਰੱਖ ਸਕਦੇ ਹਾਂ। ਉੱਥੇ ਇਹ ਜਿਹੜਾ ਰੂੜੀ ਤੋਂ ਕੀਟ ਪਤੰਗਾ ਖਾ ਕੇ ਆਪਣਾ ਜਿਹੜਾ ਢਿੱਡ ਭਰ ਲੈਣਗੀਆਂ। ਉਸ ਤੋਂ ਇਲਾਵਾ ਜਿਹੜਾ ਆਪਾਂ ਨੇ ਇਹਨੂੰ ਕੁਛ ਨਾ ਕੁਛ ਦੇਣਾ ਗਾ, ਉਹ ਇਹਨੂੰ ਆਪਾਂ ਹਰੇਵਾਈ ਦੇਣੀ ਆ, ਖਾਸ ਕਰਕੇ ਗਰਮੀਆਂ 'ਚ। ਜਦੋਂ ਗਰਮੀਆਂ ਹੋ ਜਾਂਦੀਆਂ ਨੇਗੀਆਂ, ਉਦੋਂ ਆਪਣੇ ਮੱਕੀ ਹੋ ਗਈ, ਸਰ੍ਹੋਂ ਹੋ ਗਈ, ਪਾਲਕ ਹੋ ਗਿਆ, ਧਨੀਆ, ਮੇਥੇ, ਕੁਛ ਵੀ ਹਰੇਵਾਈ, ਚਾਹੇ ਉਹ ਹਰੇਵਾਈ ਵੇਸਟ ਦੀ ਹੋਵੇ, ਉਹ ਇਹਨਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਬਰੀਕ ਕਰਕੇ ਉਹ ਇਹਨਾਂ ਨੂੰ ਪਾ ਦੇਣੀ ਆ। ਜਿੱਥੇ ਫ੍ਰੀ ਰੇਂਜ 'ਚ ਫਿਰਦੇ ਨੇ ਉੱਥੇ ਹੀ ਪਾ ਦੇਣੀ ਆ। ਇੱਕ ਤਾਂ ਇਹ ਦੋਸਤੋ ਜਿਹੜਾ ਕੀਟ ਪਤੰਗਾ ਮਿਲਿਆ ਇਹਨਾਂ ਨੂੰ ਧਰਤੀ 'ਚੋਂ, ਉਹ ਚੁਗ ਲਿਆ ਇਹਨਾਂ ਨੇ, ਪੈਰ ਮਾਰ ਮਾਰ ਕੇ ਇਹਨਾਂ ਨੂੰ ਚੁਗਣ ਦੀ ਆਦਤ ਹੁੰਦੀ ਆ। ਦੂਸਰਾ ਜਿਹੜਾ ਆਪਾਂ ਨੇ ਇਹਨਾਂ ਨੂੰ ਹਰੇਵਾਈ ਪਾਤੀ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੁਣ ਵੀ ਮੇਰੇ ਜਿਹੜਾ ਪਾਲਕ ਵਗੈਰਾ, ਮੇਥੇ, ਧਨੀਆ ਇਹਨਾਂ ਨੂੰ ਹੁਣ ਵੀ ਪਾਇਆ ਹੋਇਆ ਹੈਗਾ। ਇਹ ਬਹੁਤ ਸ਼ੌਕ ਨਾਲ ਖਾਂਦੇ ਨੇ ਇਹ ਚੀਜ਼। ਜਦੋਂ ਤੁਸੀਂ ਦੋਸਤੋ ਇਹ ਪਾਤੀ, ਜਿਹੜੀ ਇਹ ਹਰੇਵਾਈ ਹੁੰਦੀ ਆ ਗਰਮੀਆਂ 'ਚ ਇਹਨਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਹੈਗੀ।
ਇਹਦੇ ਨਾਲ ਆਂਡਿਆਂ ਦੀ ਪ੍ਰੋਡਕਸ਼ਨ ਵੀ ਵੱਧਦੀ ਹੈਗੀ ਤੇ ਤੰਦਰੁਸਤ ਵੀ ਰਹਿੰਦੇ ਨੇ। ਹਰੇ ਬਾਈ ਪਾਉਣ ਤੋਂ ਬਾਅਦ ਦੋਸਤੋ, ਜਿਸ ਤਰ੍ਹਾਂ ਆਪਣੇ ਘਰਾਂ ਵਿੱਚ ਆਮ ਜਿਹੜੀਆਂ ਰੋਟੀਆਂ ਦੋ ਚਾਰ ਬਚ ਜਾਂਦੀਆਂ ਨੇ, ਅੱਜ ਆਪਾਂ ਬਿਲਕੁਲ ਫ੍ਰੀ ਵਾਲਾ ਕੰਮ ਦੱਸਾਂਗੇ ਤੁਹਾਨੂੰ, ਇਹ ਤੇ ਕੁਝ ਵੀ ਨਹੀਂ ਖਰਚਾ ਆਊਗਾ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਆਪਾਂ ਸਾਰੀ ਗੱਲਬਾਤ ਦੱਸਾਂਗੇ, ਹੋਰ ਵੀ ਬਹੁਤ ਜ਼ਿਆਦਾ ਪੁਆਇੰਟ ਹੈਗੇ ਨੇਗੇ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ ਬਿਲਕੁਲ ਵੀ। ਸੋ ਉਦੋਂ ਬਾਅਦ ਆਪਣੇ ਘਰੇ ਜਿਹੜੀਆਂ ਬਚੀਆਂ ਖੁਚੀਆਂ ਰੋਟੀਆਂ ਹੁੰਦੀਆਂ ਨੇ ਰਾਤ ਦੀਆਂ ਦੋ ਚਾਰ ਆਪਣੇ ਆਮ ਹੀ ਬਚ ਜਾਂਦੀਆਂ ਨੇ, ਉਹ ਰੋਟੀਆਂ ਜਿਹੜੀਆਂ ਇਹਨਾਂ ਨੂੰ ਭਿਉਂ ਕੇ ਪਾਓ। ਭਿਉਣ ਦਾ ਮਤਲਬ ਕਿ ਪਾਣੀ ਦਾ ਛਿੱਟਾ ਜਿਹਾ ਦੇਣਾ ਤਾਂ ਕਿ ਉਹ ਨਰਮ ਹੋ ਸਕਣ। ਪਹਿਲਾਂ ਤਾਂ ਚੂਰ ਲਓ ਰੋਟੀਆਂ ਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉਹਨਾਂ 'ਤੇ ਪਾਣੀ ਦਾ ਛਿੱਟਾ ਦੇ ਕੇ ਜੇਕਰ ਤੁਸੀਂ ਉਹ 'ਤੇ ਥੋੜ੍ਹਾ ਜਿਹਾ ਆਟਾ ਭੁੱਕ ਸਕਦੇ ਹੋ ਤਾਂ ਆਟਾ ਭੁੱਕ ਲਓ, ਬਹੁਤ ਸ਼ੌਂਕ ਨਾਲ ਖਾਂਦੇ ਨੇ। ਤੁਸੀਂ ਜਿਹੜੀਆਂ ਰੋਟੀਆਂ ਇਹਨਾਂ ਨੂੰ ਚੰਗੀ ਤਰ੍ਹਾਂ ਪਾ ਸਕਦੇ ਹੋ, ਇਹ 2-4 ਮਿੰਟਾਂ 'ਚ ਹੀ ਸਾਰੀਆਂ ਰੋਟੀਆਂ ਖਾ ਲੈਣਗੇ। ਅਗਲੀ ਗੱਲ ਇਹ ਆ ਦੋਸਤੋ ਕਿ ਆਪਣੇ ਘਰੇ ਜਦੋਂ ਲੇਡੀਜ਼ ਰੋਟੀ ਬਣਾਉਂਦੀਆਂ ਨੇ, ਉਸ ਤੋਂ ਬਾਅਦ ਥੋੜ੍ਹਾ ਬਹੁਤਾ ਆਟਾ ਬਚ ਜਾਂਦਾ ਗਾ, ਗੁੰਨਿਆ ਹੋਇਆ ਆਟਾ ਜਿਹਨੂੰ ਆਪਾਂ ਕਹਿੰਦੇ ਹੈਗੇ, ਉਹ ਆਟੇ ਦੀਆਂ ਗੋਲ ਗੋਲ ਗੋਲੀਆਂ ਕਰਕੇ ਇਹਨਾਂ ਨੂੰ ਤੁਸੀਂ ਪਾ ਸਕਦੇ ਹੋਗੇ। ਜਿਹੜੀਆਂ ਗੋਲ ਗੋਲ ਗੋਲੀਆਂ ਕਰਕੇ ਇਹਨਾਂ ਨੂੰ ਪਾ ਸਕਦੇ ਹੋ, ਉਹ ਵੀ ਬਹੁਤ ਲਾਹੇਵੰਦ ਹੁੰਦੀਆਂ ਨੇ। ਉਹ ਆਪਾਂ ਨੇ ਸੁੱਟਣਾ ਨਹੀਂ ਹੈਗਾ ਆਟਾ ਬਿਲਕੁਲ ਵੀ, ਉਹ ਇਹਨਾਂ ਨੂੰ ਪਾਉਣਾ ਗਾ, ਠੀਕ ਹੈ ਜੀ। ਉਸ ਤੋਂ ਅੱਗੇ ਜਦੋਂ ਆਪਣੇ ਲੇਡੀਜ਼ ਆਟਾ ਛਾਣਦੀਆਂ ਨੇ, ਉਹ 'ਚੋਂ ਬੂਰਾ ਸੂੜਾ ਬਚ ਜਾਂਦਾ, ਆਪਾਂ ਬੂਰਾ ਸੂੜਾ ਕਹਿੰਦੇ ਹਾਂ, ਕਈ ਸੂਸੜ ਵੀ ਕਹਿੰਦੇ ਨੇ। ਉਹ ਜਿਹੜਾ ਬੂਰਾ ਸੂੜਾ ਬਚ ਜਾਂਦਾ ਗਾ, ਉਹ ਵੀ ਇਹਨਾਂ ਨੂੰ ਤੁਸੀਂ ਉਹਦੀਆਂ ਗੋਲੀਆਂ ਬਣਾ ਕੇ ਪਾਣੀ 'ਚ ਉਹਨੂੰ ਭਿਉਂ ਕੇ ਥੋੜ੍ਹਾ ਜਿਹਾ ਗਿੱਲਾ ਕਰਕੇ ਗੋਲ ਗੋਲ ਉਹਦੀਆਂ ਗੋਲੀਆਂ ਬਣਾ ਕੇ ਤੁਸੀਂ ਇਹਨਾਂ ਨੂੰ ਪਾ ਸਕਦੇ ਹੋਗੇ। ਉਹ 'ਚ ਕੈਲਸ਼ੀਅਮ, ਵਿਟਾਮਿਨ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਉਹਦੇ ਨਾਲ ਜਿਹੜੀ ਆਂਡੇ ਦੀ ਪ੍ਰੋਡਕਸ਼ਨ ਵੀ ਬਹੁਤ ਜ਼ਿਆਦਾ ਵੱਧਦੀ ਆ। ਉਹ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ, ਉਹ ਆਪਾਂ ਨੇ ਵੇਸਟੇਜ 'ਚ ਨਹੀਂ ਸੁੱਟਣਾ। ਅਗਲਾ ਜਿਹੜਾ ਪੁਆਇੰਟ ਆ, ਉਹ ਆਪਣੇ ਜਿਹੜੇ ਘਰਾਂ 'ਚ ਆਪਾਂ ਦਾਲ ਸਬਜ਼ੀਆਂ ਬਣਾਉਂਦੇ ਆ, ਦਾਲ ਸਬਜ਼ੀਆਂ ਦੀ ਰਹਿੰਦ ਖੂੰਹਦ ਬਚ ਜਾਂਦੀ ਆ। ਜਿਸ ਤਰ੍ਹਾਂ ਮੇਥੇ ਡੁੰਗ ਕੇ ਆਪਾਂ ਨੇ ਉਹਦੀਆਂ ਡੰਡੀਆਂ ਜਿਹੀਆਂ ਸੁੱਟ ਦਿੰਦੇ ਹਾਂ, ਠੀਕ ਹੈ ਜੀ, ਧਨੀਆ ਡੁੰਗ ਕੇ ਉਹਦੀਆਂ ਡੰਡੀਆਂ ਸੁੱਟ ਦਿੰਦੇ ਆਂਗੇ। ਉਹ ਆਪਾਂ ਨੇ ਕੁਛ ਵੀ ਵੇਸਟ 'ਚ ਨਹੀਂ ਸੁੱਟਣਾ, ਡਸਟਬਿਨ 'ਚ ਨਹੀਂ ਪਾਉਣਾ, ਉਹ ਸਾਰਾ ਕੁਛ ਇਹਨਾਂ ਨੂੰ ਆਪਾਂ ਦੇਣਾ ਗਾ। ਮਤਲਬ ਕਿ ਕੋਈ ਵੀ ਸਬਜ਼ੀਆਂ ਦੀ ਰਹਿੰਦ ਖੂੰਹਦ ਹੋ ਗਈ, ਠੀਕ ਹੈ ਜੀ, ਕੁਛ ਵੀ ਹਰੇ ਬਾਈ ਹੋ ਗਈ, ਆਪਾਂ ਨੇ ਬਾਹਰ ਸੁੱਟਣਾ ਹੀ ਨਹੀਂ ਹੈਗਾ, ਆਪਾਂ ਇਹਨਾਂ ਨੂੰ ਪਾਉਣਾ ਗਾ ਉਹ ਚੀਜ਼। ਉਹਦੇ ਨਾਲ ਇੱਕ ਤਾਂ ਇਹ ਆਂਡੇ ਬਹੁਤ ਵਧੀਆ ਦੇਣਗੀਆਂ, ਦੂਸਰਾ ਆਪਣਾ ਜਿਹੜਾ ਫ੍ਰੀ 'ਚ ਜਿਹੜੀਆਂ ਮੁਰਗੀਆਂ ਪਲ ਰਹੀਆਂ ਨੇ, ਆਪਣਾ ਕੁਛ ਲੱਗਿਆ ਵੀ ਨਹੀਂ ਅਤੇ ਆਪਾਂ ਨੂੰ ਆਂਡੇ ਵੀ ਭਰਪੂਰ ਮਾਤਰਾ 'ਚ ਜਿਹੜੇ ਮਿਲਣਗੇ।
ਅੱਗੇ ਜਿਹੜਾ ਸਭ ਤੋਂ ਵਧੀਆ ਜਿਹੜਾ ਪੁਆਇੰਟ ਆ ਅਗਲਾ, ਉਹ ਇਹ ਆ ਕਿ ਆਪਾਂ ਇਹਨਾਂ ਲਈ ਘਰੇ ਵੀ ਖਾਦ ਤਿਆਰ ਕਰ ਸਕਦੇ ਹਾਂ। ਉਹ ਕਿਵੇਂ ਕਰਨੀ ਆ, ਉਹ ਵੀ ਆਪਾਂ ਇਸ ਵੀਡੀਓ 'ਚ ਹੀ ਦੱਸ ਰਹੇ ਹਾਂਗੇ। ਤੁਸੀਂ ਦੋਸਤੋ ਕੀ ਕਰਨਾ, ਜਿਹੜਾ ਆਪਣਾ ਘਰ ਦਾ ਜਿਹੜਾ ਕੂੜਾ ਕਰਕਟ ਹੁੰਦਾ, ਰਹਿੰਦ ਖੂੰਹਦ ਹੁੰਦੀ ਆ, ਜਿਸ ਤਰ੍ਹਾਂ ਕੋਈ ਸਬਜ਼ੀਆਂ ਦੀ ਰਹਿੰਦ ਖੂੰਹਦ ਹੋ ਗਈ, ਠੀਕ ਆ ਜੀ, ਹੋਰ ਰਹਿੰਦ ਖੂੰਹਦ ਹੋ ਗਈ, ਉਹ ਛੱਤ 'ਤੇ ਲਿਆ ਕੇ ਜਿੰਨੀ ਕੁ ਵੀ ਹੈਗੀ ਆ ਉਹ ਇੱਕ ਪੀਪਾ ਦੋ ਪੀਪੇ, ਉਹ ਤੁਸੀਂ ਛੱਤ 'ਤੇ ਲਿਆ ਕੇ ਧਰ ਦੇਣੀ ਹੈਗੀ। ਇਹ ਦੱਸਾਂਗੇ ਆਪਾਂ ਇਹਦੇ ਰਾਹੀਂ ਆਪਾਂ ਇਹਨਾਂ ਲਈ ਖਾਦ ਕਿਵੇਂ ਤਿਆਰ ਕਰ ਸਕਦੇ ਹਾਂ, ਕੀੜਿਆਂ ਮਕੌੜਿਆਂ ਲਈ ਖਾਦ, ਉਹ ਵੀ ਫ੍ਰੀ 'ਚ, ਬਿਨਾਂ ਪੈਸੇ ਲਾਏ ਖਾਦ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਬਹੁਤ ਵਧੀਆ ਵੀਡੀਓ ਹੋਣ ਵਾਲੀ ਹੈ ਤੁਹਾਡੀ। ਦੋਸਤੋ, ਜਿਹੜਾ ਆਪਣਾ ਘਰ ਦਾ ਰਹਿੰਦ ਖੂੰਹਦ ਹੁੰਦੀ ਹੈ ਨਾ, ਜਿਹੜਾ ਸਬਜ਼ੀਆਂ ਦੀ ਵੇਸਟ ਹੋ ਗਈ ਹੋਰ, ਉਹ ਆਪਾਂ ਨੇ ਸਾਰਾ ਕੁਝ ਇਕੱਠਾ ਕਰਕੇ ਕੋਠੇ 'ਤੇ ਧਰ ਦੇਣਾ। ਉਹਦੇ ਵਿੱਚ ਆਪਾਂ ਨੇ ਕੀ ਮਿਲਾਉਣਾ ਗਾ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਗੋਬਰ ਮਿਲਾ ਦੇਣਾ, ਜਿਹੜਾ ਮੱਝਾਂ ਦਾ ਗੋਹਾ ਹੁੰਦਾ ਗਾ। ਉਹਦੇ ਵਿੱਚ ਮੱਝਾਂ ਦਾ ਗੋਹਾ ਮਿਲਾ ਕੇ ਮੂੰਹ ਖੋਲ੍ਹ ਕੇ ਆਪਾਂ ਛੱਤ 'ਤੇ ਧਰ ਦੇਣਾ। ਉਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦਾ ਛਿੜਕਾਅ ਕਰ ਦੇਣਾ ਗਾ, ਜਿਹੜਾ ਪਾਣੀ ਥੱਲੇ ਤੱਕ ਚਲਿਆ ਜਾਵੇ ਉਹਦੇ। ਜੇ ਇੱਕ ਪੀਪੇ ਜੋਗਾ ਹੈਗਾ ਪੀਪਿਆਂ 'ਚ ਪਾ ਕੇ ਧਰਨਾ ਤਾਂ ਇੱਕ ਪੀਪੇ 'ਚ ਪਾ ਦਿਓ, ਜੇ ਦੋ ਪੀਪਿਆਂ ਜੋਗਾ ਹੈਗਾ ਉਹ ਵੇਸਟ ਦੋ ਪੀਪਿਆਂ 'ਚ ਪਾ ਕੇ ਧਰ ਦਿਓ। ਉਹ 'ਚ ਗੋਬਰ ਪਾ ਕੇ ਉਹ 'ਚ ਪਾਣੀ ਦਾ ਜਿਹੜਾ ਛਿੜਕਾਅ ਕਰਕੇ ਚੰਗੀ ਤਰ੍ਹਾਂ ਉਹਨੂੰ 10 ਤੋਂ 15 ਦਿਨਾਂ ਲਈ ਰੱਖਣਾ ਤੁਸੀਂ ਨੇ ਦੋਸਤੋ। 10 ਤੋਂ 15 ਦਿਨਾਂ ਤੱਕ ਰੱਖਣ ਤੱਕ ਉਹ ਬਿਲਕੁਲ ਗਲ ਜੂਗਾ ਅੰਦਰੋਂ, ਉਹਦੇ ਵਿੱਚ ਕੀੜੇ ਪੈ ਜਾਣਗੇ। ਕੀੜੇ ਪੈਣ ਦਾ ਮਤਲਬ ਕਿ ਕੀਟ ਪਤੰਗਾ ਤਿਆਰ ਹੋ ਜੂਗਾ। ਉਹ ਕੀਟ ਪਤੰਗਾ ਆਪਾਂ ਨੇ ਇਹਨਾਂ ਨੂੰ ਦੇਣਾ ਗਾ। ਇਹ ਉਹ ਕੀਟ ਪਤੰਗਾ ਬਣ ਜੂ ਦੋਸਤੋ ਜਿਹੜਾ ਇਹ ਧਰਤੀ ਚੋਂ ਆਪਦੇ ਲਈ ਆਪ ਲੱਭਦੀਆਂ ਨੇ, ਪੈਰ ਮਾਰ ਮਾਰ ਕੇ। ਤੁਸੀਂ ਦੇਖਿਆ ਹੋਊਗਾ ਮੁਰਗੀਆਂ ਪੈਰ ਮਾਰ ਮਾਰ ਕੇ ਜਿਹੜਾ ਕੀਟ ਪਤੰਗਾ ਉਹ ਧਰਤੀ ਚੋਂ ਆਪ ਲੱਭਦੀਆਂ ਨੇ। ਉਹ ਆਪਾਂ ਇਹਨਾਂ ਨੂੰ ਫ੍ਰੀ 'ਚ ਤਿਆਰ ਕਰਕੇ ਦੇਤਾ। ਆਪਣਾ ਲੱਗਿਆ ਤਾਂ ਉੱਤੇ ਕੁਛ ਵੀ ਨਹੀਂ ਹੈਗਾ, ਲੱਗਿਆ ਆਪਣਾ ਕੁਛ ਨਹੀਂ, ਫ੍ਰੀ 'ਚੋਂ ਤਿਆਰ ਹੋ ਗਿਆ। ਉਹ ਵਾਲਾ ਇਹਨਾਂ ਨੂੰ ਆਪਾਂ ਪਾ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਹੁਣ ਦੇਖ ਸਕਦੇ ਹੋ ਮੇਰੀ ਉੱਥੇ ਨਾ ਮਿੱਟੀ ਸਿੱਟੀ ਹੋਈ ਹੈਗੀ, ਇਸ ਤਰ੍ਹਾਂ ਹੀ ਤਿਆਰ ਕਰਕੇ ਉਹ 'ਚੋਂ ਇਹ ਪੈਰ ਮਾਰ ਮਾਰ ਕੇ ਕੀਟ ਪਤੰਗਾ ਹੁਣ ਵੀ ਚੁਗ ਰਹੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਉਹ ਤੁਹਾਡੇ ਲਈ ਫ੍ਰੀ 'ਚ ਇੱਕ ਖਾਦ ਇਹਨਾਂ ਲਈ ਤਿਆਰ ਹੋ ਜੂਗੀ। ਇਸ ਤਰ੍ਹਾਂ ਜਦੋਂ ਉਹ 'ਚੋਂ ਕੀੜੇ ਮਕੌੜੇ ਖਤਮ ਹੋ ਗਏ, ਤੁਸੀਂ ਹੋਰ ਧਰ ਦਿਓ ਇੱਕ ਦੋ ਪੀਪੇ ਜਾਂ ਕਾਹੇ 'ਚ ਵੀ ਪਾ ਕੇ, ਉਹਨਾਂ 'ਚ ਪਾਣੀ ਜ਼ਰੂਰ ਪਾਉਣਾ ਤਾਂ ਕਿ ਉਹ ਗਲ ਸੜ ਜਾਵੇ। ਉਹਦੇ ਨਾਲ ਇਹਨਾਂ ਨੂੰ ਵਿਟਾਮਿਨ, ਕੈਲਸ਼ੀਅਮ ਭਰਪੂਰ ਮਾਤਰਾ 'ਚ ਮਿਲੂ ਦੋਸਤੋ। ਆਪਣਾ ਰੁਪਈਆ ਵੀ ਕੋਈ ਨਹੀਂ ਲੱਗਿਆ ਅਤੇ ਇਹਨਾਂ ਦੀ ਸਾਰੀਆਂ ਕਮੀਆਂ ਵੀ ਪੂਰੀਆਂ ਹੋ ਗਈਆਂ ਅਤੇ ਆਪਾਂ ਨੂੰ ਜਿਹੜੇ ਆਂਡੇ ਵੀ ਵਧੀਆ ਦੇਣਗੇ ਇਹ।
ਜੇਕਰ ਦੋਸਤੋ ਆਪਾਂ ਇੰਨਾ ਕੁਛ ਇਹਨਾਂ ਨੂੰ ਖਾਣ ਨੂੰ ਆਪਾਂ ਦੇ ਦਾਂਗੇ ਤਾਂ ਮੈਂ ਨਹੀਂ ਸਮਝਦਾ ਕਿ ਇਹਨਾਂ ਨੂੰ ਫੀਡ ਦੀ ਵੀ ਲੋੜ ਹੋਊ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੋਊ ਜਿਨ੍ਹਾਂ ਨਾਲ ਆਪਣੇ ਪੈਸੇ ਲੱਗਣ। ਸਾਰੇ ਦੋਸਤੋ ਜਿਹੜੇ ਪੁਆਇੰਟ ਨੇ ਇਹ ਤੁਸੀਂ ਘਰੇ ਵਰਤ ਸਕਦੇ ਹੋ, ਕੋਈ ਇਹਨਾਂ 'ਚ ਪੈਸੇ ਦਾ ਖਰਚਾ ਨਹੀਂ ਆਊਗਾ ਤੇ ਆਪਣੀਆਂ ਮੁਰਗੀਆਂ ਲਗਭਗ ਫ੍ਰੀ ਪਲ ਜਾਣਗੀਆਂ। ਜਿਹੜਾ ਥੋੜ੍ਹਾ ਬਹੁਤਾ ਕੈਲਸ਼ੀਅਮ ਆ ਉਹ 150 ਰੁਪਏ ਦਾ ਔਸਤੋਵਿਟ ਕੈਲਸ਼ੀਅਮ ਆਉਂਦਾ ਗਾ, ਉਹ ਤੁਹਾਨੂੰ ਜ਼ਰੂਰ ਦੇਣਾ ਪਊਗਾ। ਹਫ਼ਤੇ 'ਚ ਇੱਕ ਜਾਂ ਦੋ ਵਾਰ ਜਿਹੜਾ 10 ਕੁ ਮੁਰਗੀਆਂ ਨੂੰ 5 ml ਪਾ ਦਿਓ। ਉਹ ਔਸਤੋਵਿਟ ਕੈਲਸ਼ੀਅਮ 'ਤੇ ਆਪਾਂ ਨੇ ਜਿਹੜੀ ਵੀਡੀਓ ਬਣਾ ਰੱਖੀ ਹੈਗੀ ਪਹਿਲਾਂ ਹੀ, ਤੁਸੀਂ ਉੱਥੇ ਜਾ ਕੇ ਆਪਣੀ ਜਿਹੜੀ ਵੀਡੀਓ ਦੇਖ ਸਕਦੇ ਹੋ। ਸੋ ਦੋਸਤੋ ਆਪਾਂ ਨੇ ਪੂਰੀ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਹੈਗੀ, ਸਾਰੀ ਗੱਲਬਾਤ, ਇਹ ਤੁਸੀਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਜਿਹੜੀ ਫਾਰਮਿੰਗ ਤੁਸੀਂ ਫ੍ਰੀ ਫਾਰਮਿੰਗ ਵੀ ਕਰ ਸਕਦੇ ਹੋ। 10 ਤੋਂ 15 20 ਮੁਰਗੀਆਂ ਤੁਹਾਡੇ ਕੋਲ, ਜਿੰਨੀ ਵੀ ਤੁਹਾਨੂੰ ਇਹ ਆਪਾਂ ਜਿਹੜੀ ਗੱਲਬਾਤ ਖੁਰਾਕ ਦੱਸੀ ਆ ਤੁਹਾਡੇ ਕੋਲ ਹੈਗੀ ਆ, ਤੁਸੀਂ ਉਨੀਆਂ ਕੁ ਮੁਰਗੀਆਂ ਰੱਖ ਕੇ ਜਿਹੜੀਆਂ ਮੁਰਗੀਆਂ ਪਾਲ ਸਕਦੇ ਹੋ। ਸੋ ਦੋਸਤੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਮੈਂਟ ਕਰਕੇ ਦੱਸਿਆ ਕਰੋ ਦੋਸਤੋ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋਗੇ। ਜੇਕਰ ਤੁਸੀਂ ਕਮੈਂਟ ਕਰੋਗੇ ਤਾਂ ਹੌਸਲਾ ਹੁੰਦਾ ਦੋਸਤੋ ਕਿ ਹਾਂ ਦੋਸਤ ਆਪਣੀ ਜਿਹੜੀਆਂ ਵੀਡੀਓ ਦੇਖ ਰਹੇ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।